ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਤੁਹਾਡਾ ਚੈਨਲ ਤੇ। ਉਮੀਦ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਜੇਕਰ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਆਈਕਨ ਦਾ ਬਟਨ ਨੂੰ ਵੀ ਪ੍ਰੈਸ ਕਰ ਲਿਓ ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਅੱਜ ਵਾਲੀ ਕਲੈਕਸ਼ਨ ਮਿਕਸ ਰਹੂਗੀ, ਕਾਟਨ ਦੇ ਵੀ ਸੂਟ ਆਉਣਗੇ, ਸ਼ਿਮਰ ਦੇ ਵੀ ਹੋਣਗੇ ਤੇ ਔਰਗੈਂਜਾ ਦੇ ਵਿੱਚ ਵੀ ਰਹਿਣਗੇ। ਸਾਰੀ ਵੀਡੀਓ ਨੂੰ ਤੁਸੀਂ ਐਂਡ ਤੱਕ ਧਿਆਨ ਨਾਲ ਜ਼ਰੂਰ ਦੇਖ ਲਿਓ। ਕੋਈ ਵੀ ਸੂਟ ਤੁਹਾਨੂੰ ਪਸੰਦ ਆਉਂਦਾ ਤਾਂ ਦਿੱਤੇ ਹੋਏ ਨੰਬਰ ਦੇ ਉੱਪਰ ਜਾ ਕੇ ਸਕਰੀਨਸ਼ਾਟ ਲੈ ਕੇ ਸੈਂਡ ਕਰ ਦਿਓ। ਗਲੇਸ ਕੈਮਰਿਕ ਕਾਟਨ ਦੇ ਵਿੱਚ ਰਹੂਗਾ ਫੈਬਰਿਕ, ਆਲ ਓਵਰ ਪੰਜ ਮੀਟਰ ਰਹੂਗਾ। ਮਸਲੀਨ ਦਾ ਇਹਦੇ ਨਾਲ ਡਿਜੀਟਲ ਪ੍ਰਿੰਟ ਦੇ ਵਿੱਚ ਦੁਪੱਟਾ ਰਹੂਗਾ। ਰੇਟ ਰਹੂਗਾ ਇਹਦਾ ਬਾਰਾਂ ਸੌ ਰੁਪਏ, ਸਿਰਫ ਤੇ ਸਿਰਫ ਬਾਰਾਂ ਸੌ ਰੁਪਏ ਦੇ ਵਿੱਚ ਗਲੇਸ ਕੈਮਰਿਕ ਕਾਟਨ ਦੇ ਵਿੱਚ ਪ੍ਰੀਮੀਅਮ ਕੁਆਲਿਟੀ ਦਾ ਸਟੱਫ ਰਹੂਗਾ। ਪਿਓਰ ਲਾਨ ਕਾਟਨ ਚ ਆ ਗਿਆ, ਡਿਜੀਟਲ ਪ੍ਰਿੰਟ ਰਹੂਗਾ। ਇਹ ਪਿੱਕਾਂ ਵੀ ਮੈਂ ਨਾਲ ਲਗਾਈਆਂ ਹੋਈਆਂ ਨੇ। ਹੈਂਡ ਵਰਕ ਰਹੂਗਾ ਨੈਕ ਦੇ ਉੱਪਰ। ਔਰਗੈਂਜਾ ਸਿਲਕ ਦੀ embroidery ਵਾਲੀ ਪੱਟੀ ਰਹੂਗੀ। ਬਾਟਮ ਹੈ ਜਿਹੜੀ ਇਹਦੀ ਕਾਟਨ ਦੀ ਰਹੂਗੀ ਤੇ ਦੁਪੱਟਾ ਸਵਿਸ ਕਾਟਨ ਦੇ ਵਿੱਚ ਰਹੂਗਾ। ਸਤਾਰਾਂ ਸੌ ਪੱਚੀ ਰੁਪਏ ਦਾ ਰੇਟ ਰਹੂਗਾ। ਕਲਰ ਇਹਦੇ ਵਿੱਚ ਇਹ ਵਾਲੇ ਮਿਲ ਜਾਣਗੇ। ਕੋਈ ਵੀ ਸੂਟ ਤੁਸੀਂ ਲੈਣਾ ਤਾਂ ਨੰਬਰ ਦਿੱਤਾ ਹੋਇਆ, ਉਸ ਨੰਬਰ ਤੇ ਜਾ ਕੇ ਸਕਰੀਨਸ਼ਾਟ ਲੈ ਕੇ ਸੈਂਡ ਕਰ ਦਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਤੇ ਲਾਈਕ ਕਰਨਾ ਨਾ ਭੁੱਲਿਆ ਕਰੋ। ਇਹ ਮਸਲੀਨ ਦੇ ਵਿੱਚ ਰਹਿਣਗੇ, ਆਲ ਓਵਰ ਸੂਟ ਆਉਣਗੇ। ਫਰੰਟ ਦੇ ਉੱਪਰ embroidery ਰਹੂਗੀ ਤੇ ਸਲੀਵਸ ਦੇ ਉੱਪਰ ਵੀ embroidery ਮਿਲ ਜੂਗੀ। ਕੋਟਾ ਡੋਰੀਆ ਦਾ ਇਹਦੇ ਨਾਲ ਦੁਪੱਟਾ ਰਹੂਗਾ ਲੈਸ ਵਾਲਾ, ਲੈਸ ਮਿਲੂਗੀ ਚਾਰੋਂ ਸਾਈਡ ਤੇ ਦੁਪੱਟੇ ਤੇ। ਔਰਗੈਂਜਾ ਦੇ ਵਿੱਚ ਆ ਗਿਆ ਇਹ, ਆਲ ਓਵਰ ਸੂਟ ਰਹੂਗਾ। ਫਰੰਟ ਤੇ ਔਰ ਸਲੀਵਸ ਦੇ ਉੱਪਰ ਬ੍ਰਸ਼ ਪੇਂਟ ਕੀਤਾ ਹੋਇਆ ਮਿਲੂਗਾ। ਪੰਜ ਸੌ ਨੜਿੰਨਵੇਂ ਰੁਪਏ ਇਹਦਾ ਰੇਟ ਰਹੂਗਾ। ਇਹ ਸਲੱਬ ਕਾਟਨ ਲੀਲਨ ਦੇ ਵਿੱਚ ਆ ਗਿਆ, ਹੈਂਡ ਵਰਕ ਦੇ ਵਿੱਚ। ਬਾਟਮ ਹੈ ਜਿਹੜੀ ਇਹਦੀ ਰਿਓਨ ਕਾਟਨ ਦੀ ਰਹੂਗੀ, ਦੁਪੱਟਾ ਵੀ ਸਲੱਬ ਕਾਟਨ 'ਚ ਰਹੂਗਾ। ਇਹ ਔਰਗੈਂਜਾ 'ਚ ਮਿਲ ਜਾਣਗੇ। ਸ਼ਰਟ ਹੈ ਜਿਹੜੀ ਲੇਸ ਵਰਕ ਦੇ ਨਾਲ ਡਿਜ਼ਾਈਨ ਕੀਤੀ ਹੋਈ ਹੈ, ਬਾਟਮ ਵਿਸਕੋਸ ਸ਼ੈਂਟੂਨ ਦੀ ਰਹੂਗੀ ਤੇ ਔਰਗੈਂਜਾ ਦਾ ਹੀ ਇਹਦੇ ਨਾਲ ਦੁਪੱਟਾ ਰਹੂਗਾ। ਫੁੱਲ ਪਿੱਕ ਇਸ ਤਰ੍ਹਾਂ ਦੀ ਹੈ। ਗੰਗਾ ਬ੍ਰਾਂਡ 'ਚ ਆ ਗਏ, ਇਹ ਸੁਪੀਰੀਅਰ ਲੀਲਨ ਦੇ ਵਿੱਚ ਰਹੂਗਾ, ਪੰਜ ਮੀਟਰ ਫੈਬਰਿਕ ਰਹੂਗਾ ਪਲੇਨ ਤੇ ਦੁਪੱਟਾ ਜਿਹੜਾ ਇਹਦਾ ਸ਼ਿਫੋਨ ਦਾ ਰਹੂ ਪ੍ਰਿੰਟਡ, ਤੇਰਾਂ ਸੌ ਪੰਜਾਹ ਰੁਪਏ ਦੇ ਵਿੱਚ। ਇਹ ਵਾਲਾ ਜਿਹੜਾ ਫੈਬਰਿਕ ਹੈ ਕਾਟਨ 'ਚ ਰਹੂਗਾ ਗਿਆਰਾਂ ਸੌ ਨੜਿੰਨਵੇਂ ਰੁਪਿਆਂ ਦੇ ਵਿੱਚ। ਕਾਟਨ ਦੀ ਸ਼ਰਟ, ਕਾਟਨ ਦੀ ਬਾਟਮ ਤੇ ਕਾਟਨ ਦਾ ਹੀ ਇਹਦੇ ਨਾਲ ਦੁਪੱਟਾ ਰਹੂਗਾ। ਪਿਓਰ ਕਾਟਨ ਦੇ ਵਿੱਚ ਆ ਗਏ ਇਹ ਵੀ, ਨੈਕ ਦੇ ਉੱਪਰ ਵਰਕ ਮਿਲੇਗਾ, ਬਾਟਮ ਵੀ ਕਾਟਨ ਦੀ ਰਹੇਗੀ। ਪਿਓਰ ਕੋਰਾ ਕਾਟਨ ਦੇ ਵਿੱਚ ਆ ਗਿਆ ਇਹ, ਸੋਲੋ ਕਲਰ ਰਹੂਗਾ। ਘੇਰੇ ਦੇ ਉੱਪਰ ਥ੍ਰੈਡ ਵਰਕ ਕੀਤਾ ਹੋਇਆ ਮਿਲੂਗਾ। ਮਲ ਕਾਟਨ ਚ ਆ ਗਿਆ ਇਹ, ਚਾਰ ਸੌ ਨੱਬੇ ਰੁਪਏ ਮੀਟਰ ਰਹੂਗਾ। ਇਹ ਟਿਸਟਾ ਬ੍ਰਾਂਡ ਹੈਗਾ। ਚਾਰ ਸੌ ਨੱਬੇ ਰੁਪਏ ਪਰ ਮੀਟਰ ਆਲ ਓਵਰ ਜਿਹੜਾ ਫੈਬਰਿਕ ਆ ਸੂਟ ਦਾ ਰਹੂਗਾ ਵਿਦਆਊਟ ਦੁਪੱਟਾ। ਟਿਸਟਾ ਬ੍ਰਾਂਡ ਦੇ ਇਹ ਸੂਟ ਰਹਿਣਗੇ। ਕਲਰ ਤੇ ਪ੍ਰਿੰਟ ਤੁਸੀਂ ਦੇਖ ਲਓ, ਕੋਈ ਵੀ ਕਲਰ ਤੇ ਪ੍ਰਿੰਟ ਤੁਸੀਂ ਇਹਨਾਂ ਵਿੱਚੋਂ ਲੈ ਸਕਦੇ ਹੋ। ਰੇਟ ਮੈਂ ਨਾਲ ਦੀ ਨਾਲ ਮੈਂਸ਼ਨ ਕੀਤੇ ਹੋਏ ਆ।
ਪਿਓਰ ਕਾਟਨ ਦੇ ਵਿੱਚ ਆ ਗਏ, ਪਿਓਰ ਲਾਨ ਕਾਟਨ ਰਹੂਗੀ, ਡਿਜੀਟਲ ਪ੍ਰਿੰਟ ਰਹੂਗਾ, ਨੈਕ ਦੇ ਉੱਪਰ ਐਮਬ੍ਰਾਇਡਰੀ ਰਹੂਗੀ। ਇੱਕੀ ਸੌ ਪਚਵੰਜਾ ਰੁਪਏ ਦੇ ਵਿੱਚ ਇਹ ਵਾਲੇ ਸੂਟ ਆ ਜਿਹੜੇ ਮਿਲ ਜਾਣਗੇ। ਇਹ ਫੁੱਲ ਪਿੱਕ ਇਹਦੀ ਸੂਟ ਦੀ ਮੈਂ ਨਾਲ ਲਗਾਈ ਹੋਈ ਆ। ਇਹ ਬਹੁਤ ਹੀ ਪ੍ਰੀਮੀਅਮ ਕੁਆਲਿਟੀ ਦੇ ਸੂਟ ਨੇ। ਆਮ ਦੁਕਾਨਾਂ ਤੇ ਇਹ ਵਾਲੇ ਸੂਟ ਆ ਜਿਹੜੇ ਉਹ ਨਹੀਂ ਮਿਲਦੇ। ਕੋਈ ਵੀ ਸੂਟ ਤੁਸੀਂ ਇਹਨਾਂ ਵਿੱਚੋਂ ਲੈ ਸਕਦੇ ਹੋ। ਸ਼ਿਮਰ ਸਿਲਕ ਦੇ ਵਿੱਚ ਆ ਗਈ ਸ਼ਰਟ, ਐਮਬ੍ਰਾਇਡਰੀ ਰਹੂਗੀ ਨੈਕ ਦੇ ਉੱਪਰ ਤੇ ਘੇਰੇ ਦੇ ਉੱਪਰ। ਉਪਾੜਾ ਸਿਲਕ ਦੀ ਇਹਦੇ ਨਾਲ ਬਾਟਮ ਰਹੂਗੀ, ਦੁਪੱਟਾ ਇਹਦਾ ਸ਼ਿਮਰ ਕਾਟਨ ਸ਼ਿਮਰ ਸਿਲਕ ਦੇ ਵਿੱਚ ਹੀ ਰਹੂਗਾ। ਇਹ ਲੀਲਨ ਕਾਟਨ 'ਚ ਰਹਿਣਗੇ ਪ੍ਰਿੰਟਡ ਸੂਟ। ਇਹ ਪਾਕਿਸਤਾਨੀ ਕੋਰਾ ਕਾਟਨ ਦੇ ਵਿੱਚ ਆ ਗਿਆ। ਛੱਬੀ ਸੌ ਪਚਾਨਵੇਂ ਰੁਪਏ ਇਹਦਾ ਰੇਟ ਰਹੂਗਾ। ਕੋਲਕਾਤਾ ਹੈਂਡ ਵਰਕ ਦੇ ਨਾਲ ਇਹ ਡਿਜ਼ਾਈਨਰ ਸ਼ਿਮਰ ਦਾ ਵਿੱਚ ਰਹੂਗਾ, ਸ਼ਿਮਰ ਟਿਸ਼ੂ ਰਹੂਗੀ, ਵਿਸਕੋਸ ਚਿਨੌਨ ਦਾ ਇਹਦੇ ਨਾਲ ਦੁਪੱਟਾ ਰਹੂਗਾ। ਕ੍ਰਾਸ਼ ਟਿਸ਼ੂ ਚ ਆ ਗਿਆ, ਇਹ ਵੀ ਐਮਬ੍ਰਾਇਡਰੀ ਵਾਲਾ ਸੂਟ ਰਹੂਗਾ ਸੈਂਤੀ ਸੌ ਪਚਾਨਵੇਂ ਰੁਪਿਆਂ ਦੇ ਵਿੱਚ। ਇਹ ਵੀ ਸ਼ਿਮਰ ਟਿਸ਼ੂ ਦੇ ਵਿੱਚ ਆ ਗਿਆ, ਸ਼ਿਮਰ ਟਿਸ਼ੂ ਸਿਲਕ ਦੇ ਵਿੱਚ ਰਹਿਣਗੇ, ਦੋ ਹੀ ਕਲਰ ਹੈ ਇਹਦੇ ਵਿੱਚ। ਦੁਪੱਟਾ ਇਹਦਾ ਬਨਾਰਸੀ ਡਾਟਸ ਵਾਲਾ ਰਹੂਗਾ। ਪਿਓਰ ਗਲੇਸ ਕਾਟਨ ਚ ਰਹੂਗਾ ਇਹ ਵਾਲਾ suit, original glace cotton, mirror ਦਾ ਕੰਮ ਆਊਗਾ। ਪਿਓਰ ਕੋਟਾ ਦੀ ਸ਼ਰਟ ਰਹੂਗੀ। ਇਹ ਵਾਲੇ ਸੂਟ ਆ ਜਿਹੜੇ ਦੋ ਕਲਰ ਇਹਦੇ ਵਿੱਚ ਅਵੇਲੇਬਲ ਨੇ। ਵਿਸਕੋਸ ਸ਼ੈਂਟੂਨ ਦੀ ਬਾਟਮ ਰਹੂਗੀ, ਕੋਟਾ ਡੋਰੀਆ ਦਾ ਹੀ ਇਹਦੇ ਨਾਲ ਦੁਪੱਟਾ ਰਹੂਗਾ। ਸੈਮੀ ਕਾਟਨ ਦੇ ਵਿੱਚ ਰਹਿਣਗੇ ਇਹ, ਪ੍ਰਿੰਟਡ ਸ਼ਰਟ ਰਹੂਗੀ, ਨੈਕ ਪੱਟੀ ਦੇ ਉੱਪਰ ਬਟਨਸ ਲੱਗੇ ਹੋਏ ਮਿਲ ਜਾਣਗੇ। ਸੈਮੀ ਸ਼ਿਫੋਨ ਦੇ ਵਿੱਚ ਇਹਦਾ ਦੁਪੱਟਾ ਰਹੂਗਾ। ਰੇਟ ਰਹੂਗਾ ਚਾਰ ਸੌ ਸੱਤਰ ਰੁਪਏ। ਕਲਰ ਤੇ ਪ੍ਰਿੰਟ ਇਹਦੇ ਬਹੁਤ ਹੀ ਜ਼ਿਆਦਾ ਸੋਹਣੇ ਨੇ। ਇਹ ਸਰਪਲਸ ਕਾਟਨ ਦੇ ਵਿੱਚ ਆ ਗਿਆ, ਡਿਜੀਟਲ ਪ੍ਰਿੰਟ ਰਹੂਗਾ, ਔਰਗੈਂਜਾ ਦਾ ਪੈਚ ਲੱਗਿਆ ਹੋਇਆ ਘੇਰੇ ਦੇ ਉੱਪਰ। ਸੱਤ ਸੌ ਪੰਜਾਹ ਰੁਪਿਆਂ ਦੇ ਵਿੱਚ ਇਹ ਵਾਲੇ ਸੂਟ ਆ ਜਿਹੜੇ ਮਿਲ ਜਾਣਗੇ। ਟਾਈ ਐਂਡ ਡਾਈ ਦੇ ਵਿੱਚ ਇਹਦਾ ਦੁਪੱਟਾ ਮਸਲੀਨ ਦਾ ਰਹੂਗਾ। ਮਿਲਦੇ ਆ ਅਗਲੀ ਵੀਡੀਓ ਦੇ ਨਾਲ। Thank you ਜੀ।